ਕਹਿੰਦੇ ਕਿ ਇਸ਼ਕ ਅੰਨ੍ਹਾ ਹੁੰਦਾ ਹੈ, ਇਹ ਕਦੇ ਵੀ ਜਾਤ ਪਾਤ, ਧਰਮ, ਊਚ ਨੀਚ, ਭੇਦ ਭਾਵ ਨਹੀਂ ਦੇਖਦਾ, ਗਰੀਬੀ ਅਮੀਰੀ ਨਹੀਂ ਦੇਖਦਾ, ਇਹ ਸਭ ਕੁਝ ਚੱਲ ਜਾਂਦਾ ਹੈ। ਪਰ ਜਦੋਂ ਇਸ਼ਕ ਦੇ ਵਿੱਚ ਅੰਨ੍ਹੇ ਹੋ ਕੇ ਕੋਈ ਬੰਦਾ ਰਿਸ਼ਤਿਆਂ ਨੂੰ ਤਾਰ-ਤਾਰ ਕਰਦਾ ਤਾਂ ਇਹ ਗੱਲ ਕਿਸੇ ਦੇ ਵੀ ਹਾਜ਼ਮ ਨਹੀਂ ਹੁੰਦੀ। ਹਰ ਇੱਕ ਇਹ ਕਹਿੰਦਾ ਕਿ ਇਹਨਾਂ ਨੇ ਬਹੁਤ ਹੀ ਮਾੜਾ ਕੀਤਾ, ਐਦਾਂ ਨਹੀਂ ਕਰਨਾ ਚਾਹੀਦਾ ਸੀ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਐਦਾਂ ਹੀ ਹੁੰਦਾ ਹੈ, ਇੱਕ ਕਤਲ ਹੁੰਦਾ ਹੈ ਤੇ ਰਿਸ਼ਤੇ ਤਾਰ-ਤਾਰ ਹੁੰਦੇ ਆ। ਜਦੋਂ ਫਿਰ ਇਹ ਸਾਰੀ ਘਟਨਾ ਦੀ ਸੱਚਾਈ ਲੋਕਾਂ ਦੇ ਸਾਹਮਣੇ ਆਉਂਦੀ ਆ ਤਾਂ ਲੋਕ ਹੈਰਾਨ ਹੋ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਸਕਦਾ ਹੈ, ਐਦਾਂ ਕੋਈ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦਾ ਜ਼ਿਲ੍ਹਾ Mansa ਤੇ Mansa ਦੇ ਅਧੀਨ ਪੈਂਦਾ ਪਿੰਡ moosa, ਸਿੱਧੂ ਮੂਸੇਵਾਲੇ ਦਾ। ਇੱਥੋਂ ਦਾ ਰਹਿਣ ਵਾਲਾ ਭੋਲਾ ਸਿੰਘ ਤੇ ਉਸ ਦਾ ਮੁੰਡਾ ਜਗਜੀਤ ਸਿੰਘ। ਭੋਲਾ ਸਿੰਘ ਆਪਣੇ ਮੁੰਡੇ ਨੂੰ ਪਾਲਦਾ ਹੈ ਬੜੇ ਲਾਡਾਂ ਪਿਆਰਾਂ ਦੇ ਨਾਲ। ਉਹ ਵੱਡਾ ਹੁੰਦਾ ਤੇ ਹੁਣ ਉਸ ਦੇ ਵਿਆਹ ਵਾਸਤੇ ਕੁੜੀ ਦੇਖੀ ਜਾਂਦੀ ਹੈ, ਕੁੜੀ ਦੀ ਤਲਾਸ਼ ਕੀਤੀ ਜਾਂਦੀ ਹੈ ਤਾਂ ਜਸਪ੍ਰੀਤ ਨਾਂ ਦੀ ਕੁੜੀ ਇਹਨਾਂ ਨੂੰ ਮਿਲਦੀ ਹੈ ਤੇ ਇਹਨਾਂ ਨੂੰ ਪਸੰਦ ਆ ਜਾਂਦੀ ਹੈ। ਜਗਜੀਤ ਦਾ ਵਿਆਹ ਜਸਪ੍ਰੀਤ ਦੇ ਨਾਲ ਹੋ ਜਾਂਦਾ ਹੈ। ਜ਼ਿੰਦਗੀ ਬੜੀ ਚੰਗੀ ਚੱਲਦੀ ਹੈ। ਉਸ ਤੋਂ ਬਾਅਦ ਕੋਵਿਡ ਆ ਜਾਂਦਾ ਹੈ, ਕਰੋਨਾ ਕਾਰਨ ਲੋਕਡਾਊਨ ਲੱਗ ਜਾਂਦਾ। ਜਦੋਂ ਲੋਕਡਾਊਨ ਖੁੱਲ੍ਹਦਾ ਹੈ ਤਾਂ ਉਸ ਤੋਂ ਬਾਅਦ ਜੋ ਜਗਜੀਤ ਹੁੰਦਾ ਹੈ ਉਹ ਕੰਮਕਾਰ ਕਰਨ ਵਾਸਤੇ ਘਰੋਂ ਬਾਹਰ ਜਾਂਦਾ ਹੈ। ਇੱਕ ਦਿਨ ਜਗਜੀਤ ਦੀ ਜੋ ਤਬੀਅਤ ਹੁੰਦੀ ਹੈ ਉਹ ਵਿਗੜ ਜਾਂਦੀ ਹੈ ਤੇ ਅਚਾਨਕ ਜਗਜੀਤ ਦੀ ਮੌਤ ਹੋ ਜਾਂਦੀ ਹੈ। ਹੁਣ ਘਰ ਵਿੱਚ ਰੋਣ ਪਿੱਟਣ ਪੈ ਜਾਂਦਾ ਹੈ, ਕਿਉਂਕਿ ਜਗਜੀਤ ਦੀ ਉਮਰ ਲਗਭਗ ਪੱਚੀ ਸਾਲ ਸੀ ਤੇ ਉਸ ਦੀ ਜੋ ਘਰਵਾਲੀ ਸੀ ਉਸ ਦੀ ਉਮਰ ਤੇਈ ਸਾਲ ਸੀ। ਘਰੇ ਰੋਣ ਪਿੱਟਣ ਪੈ ਜਾਂਦਾ ਹੈ, ਪਰ ਕੋਈ ਕੀ ਕਰ ਸਕਦਾ ਸੀ। ਤਰਸ ਆ ਰਿਹਾ ਸੀ ਸਭ ਨੂੰ ਕਿ ਇੱਕ ਪਿਓ ਦਾ ਜਵਾਨ ਪੁੱਤਰ ਚਲਿਆ ਗਿਆ ਤੇ ਇੱਕ ਔਰਤ ਦਾ ਪਤੀ ਚਲਿਆ ਗਿਆ, ਭਰੀ ਜਵਾਨੀ ਦੇ ਵਿੱਚ ਇਹ ਵਿਚਾਰੀ ਕਿੱਧਰ ਜਾਏਗੀ। ਯਾਨੀ ਐਦਾਂ ਦੇ ਜੋ ਸਵਾਲ ਸੀ ਲੋਕਾਂ ਦੇ ਦਿਮਾਗ ਦੇ ਵਿੱਚ ਚੱਲ ਰਹੇ ਸੀ। ਹੁਣ ਜਗਜੀਤ ਦੀ ਲਾਸ਼ ਦਾ ਅੰਤਿਮ ਸੰਸਕਾਰ ਕਰ ਦਿੱਤਾ ਜਾਂਦਾ ਹੈ। ਜ਼ਿਆਦਾ ਲੋਕਾਂ ਦਾ ਇਕੱਠ ਨਹੀਂ ਹੁੰਦਾ, ਜ਼ਿਆਦਾ ਰਿਸ਼ਤੇਦਾਰ ਨਹੀਂ ਬੁਲਾਏ ਜਾਂਦੇ। ਤੇਜ਼ੀ ਤੇਜ਼ੀ ਵਿੱਚ ਹੀ ਜਗਜੀਤ ਦੀ ਲਾਸ਼ ਦਾ ਸੰਸਕਾਰ ਪਰਿਵਾਰ ਵੱਲੋਂ ਕਰ ਦਿੱਤਾ ਜਾਂਦਾ ਹੈ। ਹੁਣ ਉਸ ਤੋਂ ਬਾਅਦ ਪੁਲਿਸ ਦੀ ਗੱਡੀ ਭੋਲਾ ਸਿੰਘ ਦੇ ਘਰ ਮੂਹਰੇ ਆ ਕੇ ਬ੍ਰੇਕ ਮਾਰਦੀ ਹੈ ਤੇ ਹੁਣ ਜੋ ਭੋਲਾ ਸਿੰਘ ਹੁੰਦਾ ਹੈ ਉਸ ਤੋਂ ਪੁਲਿਸ ਪੁੱਛਦੀ ਹੈ ਕਿ ਤੁਹਾਡੇ ਬੇਟੇ ਨੂੰ ਕੀ ਹੋ ਗਿਆ ਸੀ, ਤਾਂ ਉਹਨਾਂ ਨੇ ਕਿਹਾ ਕਿ ਸਾਡਾ ਬੇਟਾ ਬਿਮਾਰ ਹੋ ਗਿਆ ਸੀ। ਪਰ ਪੁਲਿਸ ਨੇ ਇਹ ਕਿਹਾ ਕਿ ਜੇ ਤੁਹਾਡਾ ਬੇਟਾ ਬਿਮਾਰ ਹੋ ਗਿਆ ਸੀ, ਕਿਸੇ ਡਾਕਟਰ ਨੂੰ ਕਿਉਂ ਨਹੀਂ ਦਿਖਾਇਆ, ਤੁਸੀਂ ਆਸੇ-ਪਾਸੇ ਵਾਲਿਆਂ ਤੋਂ ਮਦਦ ਕਿਉਂ ਨਹੀਂ ਮੰਗੀ? ਜਾਣੀ ਐਦਾਂ ਦੀਆਂ ਗੱਲਾਂ ਜਦੋਂ ਭੋਲਾ ਸਿੰਘ ਨਾਲ ਪੁਲਿਸ ਕਰਦੀ ਤਾਂ ਜਸਪ੍ਰੀਤ ਬੋਲਦੀ ਹੈ ਕਿ ਅਸੀਂ ਜਗਜੀਤ ਦਾ ਬੜਾ ਇਲਾਜ ਕਰਵਾਇਆ ਪਰ ਉਹ ਠੀਕ ਨਹੀਂ ਹੋਇਆ, ਇਸ ਕਰਕੇ ਉਸ ਦੀ ਮੌਤ ਹੋ ਗਈ। ਹੁਣ ਪੁਲਿਸ ਪੁੱਛਦੀ ਹੈ ਕਿ ਇਲਾਜ ਕਿੱਥੋਂ ਕਰਵਾਇਆ ਸੀ? ਹੁਣ ਇਸ ਗੱਲ ਦਾ ਜਵਾਬ ਨਾ ਜਸਪ੍ਰੀਤ ਕੋਲ ਸੀ ਤੇ ਨਾ ਹੀ ਭੋਲਾ ਸਿੰਘ ਦੇ ਕੋਲ ਸੀ। ਪੁਲਿਸ ਹੁਣ ਸ਼ੱਕ ਦੇ ਬਿਨਾਂ ਤੇ ਇਹਨਾਂ ਨੂੰ ਗ੍ਰਿਫਤਾਰ ਕਰਦੀ ਹੈ। ਇਹਨਾਂ ਨੂੰ ਕਹਿੰਦੀ ਹੈ ਕਿ ਗੱਡੀ ਦੇ ਵਿੱਚ ਬੈਠੋ। ਇਹਨਾਂ ਨੂੰ ਗੱਡੀ ਵਿੱਚ ਬਿਠਾਇਆ ਜਾਂਦਾ ਤੇ ਉਸ ਤੋਂ ਬਾਅਦ ਥਾਣੇ ਲੈ ਕੇ ਆਇਆ ਜਾਂਦਾ ਹੈ। ਥਾਣੇ ਵਿੱਚ ਲਿਆ ਕੇ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਸਖਤੀ ਦੇ ਨਾਲ ਕਿ ਤੁਸੀਂ ਜਗਜੀਤ ਦਾ ਸੰਸਕਾਰ ਕਰ ਦਿੱਤਾ ਬੜੀ ਤੇਜ਼ੀ ਦੇ ਵਿੱਚ, ਰਿਸ਼ਤੇਦਾਰ ਕਿਉਂ ਨਹੀਂ ਬੁਲਾਏ? ਜੇ ਉਸ ਨੂੰ ਕੋਈ ਪਰੇਸ਼ਾਨੀ ਸੀ, ਜੇ ਉਸ ਦੀ ਸਿਹਤ ਵਿਗੜ ਗਈ ਸੀ ਤਾਂ ਤੁਸੀਂ ਉਸ ਦਾ ਇਲਾਜ ਕਿੱਥੇ ਕਰਵਾਇਆ, ਕਿਸ ਨੂੰ ਮਦਦ ਲਈ ਬੁਲਾਇਆ? ਜਾਣੀ ਇਹ ਕਈ ਗੱਲਾਂ ਜੋ ਸੀ ਉਹ ਇਹਨਾਂ ਦੇ ਸਾਹਮਣੇ ਪੁਲਿਸ ਰੱਖਦੀ ਆ, ਪਰ ਭੋਲਾ ਸਿੰਘ ਤੇ ਜਸਪ੍ਰੀਤ ਕੋਲ ਇਹਨਾਂ ਦਾ ਕੋਈ ਵੀ ਜਵਾਬ ਨਹੀਂ ਹੁੰਦਾ। ਹੁਣ ਸਖਤੀ ਦੇ ਨਾਲ ਜਦੋਂ ਪੁਲਿਸ ਇਹਨਾਂ ਤੋਂ ਪੁੱਛਗਿੱਛ ਕਰਦੀ ਹੈ ਤੇ ਫਿਰ ਜੋ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਆ, ਉਸ ਨੂੰ ਸੁਣ ਕੇ ਸਭ ਦੇ ਰੌਂਗਟੇ ਖੜੇ ਹੋ ਜਾਂਦੇ ਨੇ ਕਿ ਨਵੰਬਰ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਕਰੋਨਾ ਕਾਲ ਚੱਲ ਰਿਹਾ ਸੀ ਤੇ ਲਾਕਡਾਊਨ ਖੁੱਲ੍ਹ ਗਿਆ ਸੀ, ਜੋ ਜਗਜੀਤ ਸੀ ਉਹ ਕੰਮ ਦੇ ਲਈ ਘਰੋਂ ਬਾਹਰ ਜਾਂਦਾ ਸੀ ਤੇ ਜੋ ਉਸ ਦੀ ਪਤਨੀ ਜਸਪ੍ਰੀਤ ਸੀ ਅਤੇ ਭੋਲਾ ਸਿੰਘ ਸੀ, ਇਹਨਾਂ ਦੋਨਾਂ ਦੀ ਇੱਕ ਦੂਜੇ ਨਾਲ ਨੇੜਤਾ ਵੱਧ ਜਾਂਦੀ ਹੈ, ਜਾਣੀ ਨੂੰਹ ਤੇ ਸਹੁਰੇ ਦੀ ਇਹਨਾਂ ਦੀ ਨੇੜਤਾ ਵੱਧ ਜਾਂਦੀ ਹੈ। ਜਗਜੀਤ ਹੁਣ ਘਰੋਂ ਕੰਮ ਲਈ ਜਾਂਦਾ, ਪਰ ਇਹ ਪਿੱਛੋਂ ਇੱਕ ਦੂਜੇ ਨਾਲ ਪਤੀ ਪਤਨੀ ਵਾਂਗ ਰਹਿੰਦੇ। ਹੁਣ ਇਹ ਗੱਲ ਕਦੇ ਛੁਪੀ ਨਹੀਂ ਰਹਿੰਦੀ ਤੇ ਆਖਰ ਇਸ ਗੱਲ ਦਾ ਪਤਾ ਜਗਜੀਤ ਨੂੰ ਲੱਗ ਜਾਂਦਾ ਹੈ। ਉਹ ਫਿਰ ਘਰੇ ਆਉਂਦਾ ਹੈ, ਘਰੇ ਆ ਕੇ ਆਪਣੇ ਪਿਤਾ ਨਾਲ ਤੇ ਆਪਣੀ ਘਰਵਾਲੀ ਨਾਲ ਲੜਦਾ ਹੈ ਕਿ ਤੁਸੀਂ ਇਹ ਕੀ ਕਰ ਰਹੇ ਹੋ? ਤਾਂ ਜਗਜੀਤ ਇਹਨਾਂ ਦੇ ਨਾਲ ਝਗੜਾ ਕਰਦਾ ਹੈ ਕਿ ਤੁਸੀਂ ਇਹ ਕੀ ਕਰ ਰਹੇ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ, ਤੁਹਾਡਾ ਆਪਸ ਵਿੱਚ ਰਿਸ਼ਤਾ ਕੀ ਹੈ? ਜਾਣੀ ਐਦਾਂ ਹੁਣ ਇਹਨਾਂ ਦਾ ਆਪਸ ਦੇ ਵਿੱਚ ਝਗੜਾ ਹੁੰਦਾ, ਰੋਜ਼ਾਨਾ ਵਾਂਗ ਇਹਨਾਂ ਦੇ ਘਰ ਝਗੜਾ ਰਹਿੰਦਾ। ਪਰ ਭੋਲਾ ਸਿੰਘ ਨੂੰ ਲੱਗਦਾ ਕਿ ਕਿਉਂ ਨਾ ਜਗਜੀਤ ਨੂੰ ਹੀ, ਜਾਣੀ ਆਪਣੇ ਮੁੰਡੇ ਨੂੰ ਹੀ ਰਸਤੇ ਦੇ ਵਿੱਚੋਂ ਹਟਾ ਦਿੱਤਾ ਜਾਵੇ। ਜੇ ਇਸ ਨੂੰ ਮਾਰ ਦਿੱਤਾ ਜਾਵੇ ਤਾਂ ਸਾਨੂੰ ਰੋਕਣ ਟੋਕਣ ਵਾਲਾ ਕੋਈ ਵੀ ਨਹੀਂ ਹੋਵੇਗਾ। ਅਤੇ ਉਸ ਤੋਂ ਬਾਅਦ ਇੱਕ ਦਿਨ ਜਗਜੀਤ ਦਾ ਇਹਨਾਂ ਵੱਲੋਂ ਕਤਲ ਕਰ ਦਿੱਤਾ ਜਾਂਦਾ ਹੈ ਤੇ ਫਿਰ ਇਹ ਉਸ ਦਾ ਸੰਸਕਾਰ ਵੀ ਬਿਨਾਂ ਕਿਸੇ ਨੂੰ ਬੁਲਾਏ, ਬਿਨਾਂ ਕਿਸੇ ਨੂੰ ਦੱਸੇ ਕਰ ਦਿੰਦੇ ਨੇ। ਇਹਨਾਂ ਨੂੰ ਲੱਗਦਾ ਕਿ ਸ਼ਾਇਦ ਇਸ ਬਾਰੇ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗੇਗਾ, ਪਰ ਜੋ ਪਿੰਡ ਦੇ ਲੋਕ ਹੁੰਦੇ ਆ ਉਹਨਾਂ ਨੂੰ ਲੱਗਦਾ ਹੈ ਕਿ ਜਗਜੀਤ ਦੀ ਮੌਤ ਹੋ ਗਈ, ਇਹਨਾਂ ਨੇ ਕਿਸੇ ਨੂੰ ਵੀ ਸੰਸਕਾਰ ਤੇ ਨਹੀਂ ਬੁਲਾਇਆ।
ਤੇ ਬੜੀ ਤੇਜ਼ੀ ਦੇ ਵਿੱਚ ਉਸ ਦਾ ਸੰਸਕਾਰ ਕਰ ਦਿੱਤਾ। ਇਸ ਗੱਲ ਦਾ ਸ਼ੱਕ ਜਦੋਂ ਪਿੰਡ ਵਾਲਿਆਂ ਨੂੰ ਹੁੰਦਾ ਤਾਂ ਉਹਨਾਂ ਵਿੱਚੋਂ ਕੁਝ ਲੋਕ ਪੁਲਿਸ ਨੂੰ ਦੱਸਦੇ ਨੇ ਕਿ ਸਾਨੂੰ ਸ਼ੱਕ ਹੈ ਕਿ ਜਗਜੀਤ ਦੀ ਨੈਚੁਰਲ ਡੈਥ ਨਹੀਂ ਹੋਈ, ਸਗੋਂ ਉਸ ਦਾ ਇਹਨਾਂ ਵੱਲੋਂ ਕਤਲ ਕੀਤਾ ਗਿਆ, ਕਿਉਂਕਿ ਪਿੰਡ ਦੇ ਲੋਕਾਂ ਨੂੰ ਵੀ ਸ਼ਾਇਦ ਇਸ ਗੱਲ ਦਾ ਪਤਾ ਲੱਗ ਚੁੱਕਿਆ ਸੀ ਕਿ ਜੋ ਭੋਲਾ ਸਿੰਘ ਅਤੇ ਉਸ ਦੀ ਨੂੰਹ ਆ, ਉਹਨਾਂ ਦੇ ਆਪਸ ਵਿੱਚ ਨਜਾਇਜ਼ ਸੰਬੰਧ ਨੇ। ਉਸ ਤੋਂ ਬਾਅਦ ਫਿਰ ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕਰਦੀ ਹੈ, ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ, ਤਾਂ ਇਹ ਆਪਣਾ ਜੁਰਮ ਨੇ ਜੋ ਉਹ ਕਬੂਲ ਕਰ ਲੈਂਦਾ ਕਿ ਹਾਂ, ਮੈਂ ਹੀ ਆਪਣੇ ਮੁੰਡੇ ਦਾ ਕਤਲ ਕੀਤਾ। ਤੇ ਪੁਲਿਸ ਇਹਨਾਂ ਉੱਤੇ ਕੇਸ ਦਰਜ ਕਰਕੇ ਇਹਨਾਂ ਨੂੰ ਜੇਲ੍ਹ ਭੇਜ ਦਿੰਦੀ ਹੈ। ਤੇ ਜਦੋਂ ਫਿਰ ਇਹ ਸਾਰੀ ਕਹਾਣੀ ਲੋਕਾਂ ਦੇ ਸਾਹਮਣੇ ਆਉਂਦੀ ਹੈ ਤਾਂ ਲੋਕ ਇਹ ਸੋਚਦੇ ਨੇ ਕਿ ਸਹੁਰੇ ਅਤੇ ਨੂੰਹ ਦਾ ਰਿਸ਼ਤਾ ਤਾਂ ਪਿਓ ਧੀ ਵਾਲਾ ਹੁੰਦਾ, ਇਹਨਾਂ ਨੇ ਉਸ ਰਿਸ਼ਤੇ ਨੂੰ ਵੀ ਤਾਰ-ਤਾਰ ਕਰ ਦਿੱਤਾ, ਉਸ ਰਿਸ਼ਤੇ ਦਾ ਵੀ ਕਤਲ ਕਰ ਦਿੱਤਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਪਿਤਾ ਨੇ ਹੀ ਹਵਸ ਵਿੱਚ ਅੰਨ੍ਹੇ ਹੋ ਕੇ ਆਪਣੇ ਪੁੱਤਰ ਦਾ ਹੀ ਕਤਲ ਕਰ ਦਿੱਤਾ। ਉਸ ਨੂੰ ਇਸ ਗੱਲ ਦਾ ਅਹਿਸਾਸ ਨਹੀਂ ਹੋਇਆ ਕਿ ਜਿਸ ਨੂੰ ਮੈਂ ਪਾਲ ਪੋਸ ਕੇ ਇੱਥੇ ਤੱਕ ਲੈ ਕੇ ਆਇਆ, ਜਵਾਨ ਕੀਤਾ, ਉਸ ਦਾ ਵਿਆਹ ਕੀਤਾ ਤੇ ਉਸ ਨੂੰ ਹੀ ਮੈਂ ਮਾਰ ਰਿਹਾਗਾ। ਪਰ ਜਿਵੇਂ ਕਹਿੰਦੇ ਨੇ ਕਿ ਬੰਦਾ ਜਦੋਂ ਹਵਸ ਦੇ ਵਿੱਚ ਅੰਨ੍ਹਾ ਹੋ ਜਾਂਦਾ, ਫਿਰ ਉਸ ਨੂੰ ਸਹੀ ਗਲਤ ਦਾ, ਨਫੇ ਨੁਕਸਾਨ ਦਾ ਕੋਈ ਵੀ ਧਿਆਨ ਨਹੀਂ ਰਹਿੰਦਾ। ਸੋ ਤੁਹਾਡੇ ਇਸ ਵੀਡੀਓ ਵਿੱਚ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।